ਜਿਹੜੇ ਤਿੰਨ ਨੇ, ਜਿਹੜੇ ਜੇਲ੍ਹ ਚੋਂ ਆਏ ਆ, ਜਿਹੜੇ ਕੈਦੀ ਨੇ ਤਿੰਨ, ਜਿਨ੍ਹਾਂ ਤੇ ਮੈਂ ਸਮਝਦਾ ਕਿਸੇ ਵੇਲੇ ਪਿਕਚਰਾਂ ਬਣਨਗੀਆਂ। ਕੈਦੀ ਨੰਬਰ ਇੱਕ, ਦੋ, ਤਿੰਨ, ਤਿੰਨੋਂ ਇਸ ਵੇਲੇ ਪੰਜਾਬ ਦੇ ਵਿੱਚ। ਦੇਖੋ, ਕਈ ਵਾਰ ਨਾ ਹੱਦਾਂ ਹੀ ਟੁੱਟ ਜਾਂਦੀਆਂ, ਬੰਨੇ ਹੀ ਟੁੱਟ ਜਾਂਦੇ ਆ। ਮੇਰੇ ਪੰਜਾਬੀ ਭਰਾਵੋ, ਜਾਗ ਪੋ, ਜਾਗ ਪੋ, ਉੱਠ ਖੜੋ। ਸਭ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਇਹੀ ਆਮ ਆਦਮੀ ਪਾਰਟੀ ਨੇ ਜਦੋਂ ਨੈਸ਼ਨਲ ਪਾਰਟੀ ਬਣਾਉਣ 'ਚ ਆ ਸੰਜੇ ਸਿੰਘ ਰੋਜ਼ ਉਰੇ ਫਿਰਦਾ ਹੁੰਦਾ ਸੀ ਤੁਹਾਡੇ ਕੋਲ, ਆ ਦੁਰਗੇਸ਼ ਪਾਠਕ ਤੁਹਾਡੇ ਕੋਲ ਫਿਰਦਾ ਹੁੰਦਾ ਸੀ, ਆ ਰਾਘਵ ਚੱਢਾ ਤੁਹਾਡੇ ਕੋਲ ਫਿਰਦਾ ਹੁੰਦਾ ਸੀ। ਅੱਜ ਸਭ ਦੇ ਢਿੱਡ ਭਰੇ ਆ ਤੇ ਨੈਸ਼ਨਲ ਪਾਰਟੀ ਉਦੋਂ ਬਣਾ ਗਏ ਸੀ ਦਿੱਲੀ 'ਚ, ਤਾਂ ਇਹਨਾਂ ਦੇ ਕਦੇ ਹੱਥ ਲੱਗਿਆ ਨਹੀਂ ਸੀ ਕੁਛ। ਪੰਜਾਬ ਤੋਂ ਲੁੱਟ ਕੇ ਪਾਰਟੀ ਬਣਾਈ ਸੀ ਇਹਨਾਂ ਨੇ। ਹੁਣ ਉਹ ਅੱਗੇ ਜਿਹੜੇ ਤਿੰਨ ਨੇ, ਜਿਹੜੇ ਜੇਲ੍ਹ ਚੋਂ ਆਏ ਆ, ਜਿਹੜੇ ਕੈਦੀ ਨੇ ਤਿੰਨ, ਜਿਨ੍ਹਾਂ ਤੇ ਮੈਂ ਸਮਝਦਾ ਕਿਸੇ ਵੇਲੇ ਪਿਕਚਰਾਂ ਬਣਨਗੀਆਂ। ਕੈਦੀ ਨੰਬਰ ਇੱਕ, ਦੋ, ਤਿੰਨ, ਤਿੰਨੋਂ ਇਸ ਵੇਲੇ ਪੰਜਾਬ ਦੇ ਵਿੱਚ ਫਿਰ ਰਹੇ। ਸਭ ਤੋਂ ਵੱਡਾ ਬੌਕਰ ਜਿਵੇਂ ਕਹਿੰਦੇ ਹੁੰਦੇ ਆ, ਝਾੜੂ ਵਾਲਾ kejriwal, ਸਿਸੋਦੀਆ, ਸਤਿੰਦਰ ਜੈਨ ਤੇ ਅੱਗੇ ਇਹਨਾਂ ਦੇ ਜਿਹੜੇ ਲੁਟੇਰਿਆਂ ਦਾ ਜਿਹੜਾ ਉਹ ਕਹਿੰਦੇ ਨਾ ਅਲੀ ਬਾਬਾ ਚਾਲੀ ਚੋਰ। ਮੈਂ ਰੋਜ਼ ਆ ਜਿਹੜੀ ਲੇਡੀ ਲਾਈ ਆ ਇਹਨਾਂ ਨੇ, ਇਹ ਰੋਜ਼ ਇੱਥੇ ਪੰਜਾਬ ਨੂੰ ਭੰਡਦੀ ਸੀ, ਰੋਜ਼ ਪੰਜਾਬ ਨੂੰ ਭੰਡਦੀ ਸੀ ਵੀ ਇਹ ਪੋਲਿਊਸ਼ਨ ਜਿਹੜਾ ਪੰਜਾਬ ਦਾ ਨਾ, ਇਹ ਚੋਕ ਕਰ ਰਹੇ ਆ, ਦਿੱਲੀ ਵਾਲਿਆਂ ਦਾ ਸਾਹ ਬੰਦ ਕਰ ਰਿਹਾ। ਇਹ ਜਿਹੜੀ ਪੋਲਿਊਸ਼ਨ ਦੀ ਗੱਲ ਕਰਦੀ ਸੀ ਵੀ ਪੰਜਾਬ ਦਾ ਪੋਲਿਊਸ਼ਨ ਦਿੱਲੀ ਨੂੰ ਮਾਰ ਰਿਹਾ, ਅੱਜ ਉਹ ਪੋਲਿਊਸ਼ਨ ਬੋਰਡ ਦੀ ਚੇਅਰਮੈਨ ਲਾਤੀ। ਅੱਜ ਉਹ ਫੈਸਲਾ ਕਰੂਗੀ ਵੀ ਪੰਜਾਬ ਦੇ ਵਿੱਚ ਕਿਸਾਨ ਪਰਾਲੀ ਨੂੰ ਸਾੜ ਸਕੂਗਾ, ਅੱਗ ਲਾ ਸਕੂਗਾ। ਅੱਜ ਉਹ ਫੈਸਲਾ ਕਰੂਗੀ ਬੁੱਢਾ ਦਰਿਆ ਕਿਸ ਤਰੀਕੇ ਨਾਲ ਸਾਫ਼ ਹੋਊਗਾ ਜਾਂ ਉਹਦੇ ਵਿੱਚ ਕਿਹੜੀ ਫੈਕਟਰੀ ਆ ਪਾਣੀ ਪਾ ਉਹ ਆਪਣਾ ਗੰਦ ਛੱਡ ਸਕਦੀ ਹੈ, ਜਿਹੜਾ ਨਹੀਂ ਛੱਡ ਸਕਦੀ। ਅੱਜ ਕਿਸ ਤਰੀਕੇ ਨਾਲ ਸਾਹ ਲਵਾਂਗੇ ਆਪਾਂ ਪੰਜਾਬ 'ਚ, ਇਹ ਫੈਸਲਾ ਕਰੋ ਦਿੱਲੀੋਂ ਆ ਕੇ ਇਹਨਾਂ ਦੀ। ਉਦੋਂ ਬਾਅਦ ਜਿਹੜਾ ਸਭ ਤੋਂ ਵੱਡਾ ਬੋਰਡ ਆ ਇੰਡਸਟਰੀ ਦਾ, ਜਿਹਨੇ ਸਾਰੇ ਕਾਰਖਾਨੇ ਲਾਉਣ ਲਈ ਪਰਮਿਸ਼ਨ ਦੇਣੀ ਆ, ਉਹ ਇੱਕ ਪੀਏ ਦਾ ਪੀਏ ਪਾਠਕ ਦਾ, ਦੁਰਗੇਸ਼ ਪਾਠਕ ਦਾ, ਜਾਂ ਇੱਕ ਹੋਰ ਆ ਮੈਂ ਨਾਮ ਭੁੱਲ ਗਿਆ, ਸੰਦੀਪ ਸੰਦੀਪ ਉਹ ਵੀ ਮੈਂਬਰ ਪਾਰਲੀਮੈਂਟ ਜਿਹੜਾ ਬਣੇ ਹੋਏ ਨੇ, ਇਹ ਵੀ ਪੰਜਾਬ ਦੇ ਐਮਐਲਏ ਨੇ ਬਣਾਏ ਹੋਏ ਆ, ਉਹਦਾ ਪੀਏ ਅੱਗੇ ਜਿਹੜਾ ਲੁੱਟਣ ਆ ਗਿਆ। ਮੈਂ ਇੱਕ ਗੱਲ ਮੈਂ ਕਹਿ ਦਿੰਦਾ, ਲੋਕਾਂ ਦੀ ਤਾਕਤ ਨਾਲ ਭਗਵੰਤ ਮਾਨ ਸਿਆਂ, ਗੱਲ ਸੁਣ ਲਓ ਮਾਨ ਸਿੰਘ, ਤੁਹਾਨੂੰ ਤਾਂ ਸਿਰਫ ਇੱਕ ਰੱਖਿਆ, ਜਿਵੇਂ ਇੱਕ ਗੱਡੀ ਨਹੀਂ, ਇੱਕ ਟਰੱਕ ਨਹੀਂ ਹੁੰਦਾ ਵੀ ਉਹ ਨੰਬਰ ਪੀਬੀ ਚਾਹੀਦਾ, ਸਿਰਫ ਤੁਹਾਡੀ ਇੰਨੀ ਓ ਪਛਾਣ ਆ ਵੀ ਪੀਬੀ ਕਰਕੇ ਉਹ ਨੰਬਰ ਪਲੇਟ ਜਿਹੜੀ ਚਾਹੀਦੀ ਆ ਤੁਹਾਡੀ, ਤੁਹਾਨੂੰ ਇਸ ਕਰਕੇ ਰੱਖਿਆ ਹੋਇਆ। ਇਦੋਂ ਵੱਧ ਆਪਣੀ ਕੋਈ ਝੰਡਾ ਸਿਆਹ ਔਕਾਤ ਨਹੀਂ ਗੀ, ਸਿਰਫ ਪੀਬੀ ਕਰਕੇ। ਆ ਤਾਂ ਸਾਰੇ ਉਹ ਬੈਠੇ ਆ ਜਿਨ੍ਹਾਂ ਨੂੰ ਤੇਰੀ ਜ਼ਿੰਮੇਵਾਰੀ ਤੇਰਾ ਨਾਂ ਲੱਗੂ ਮਾਨ ਸਿਆਂ ਵੀ ਤੂੰ ਸਾਰਾ ਪੰਜਾਬ ਲੁਟਾਇਆ। ਕਦੇ ਐਸਾ ਕਦੇ ਕੋਈ ਸੀਐਮ ਬਣਿਆ ਹੀ ਨਹੀਂ ਜਿਹੜਾ ਤੂੰ ਬਣ ਗਿਆ। ਮੈਂ ਪਰ ਇੱਕ ਗੱਲ ਹੋਰ ਕਹਿਣਾ, ਜੇ ਇਹ ਨਾ ਵਾਪਸ ਹੋਈਆਂ ਇਹਨਾਂ ਦੀਆਂ ਚੇਅਰਮੈਨੀਆਂ ਜਿਹੜੀਆਂ ਦਿੱਲੀ ਦੇ ਲਾਗ, ਉੱਥੇ ਤਾਂ ਬੜੀਆਂ ਗੱਲਾਂ ਕਰਨੀਆਂ ਆਉਂਦੀਆਂ। ਜਦੋਂ ਮੈਂ ਕਹਿੰਦਾ ਡਰਾਮਾ ਕਰਨ ਜਾਂਦੇ ਆ ਰੋਜ਼ ਅਨੰਦਪੁਰ ਸਾਹਿਬ ਪਾਣੀ ਦੀ ਗੱਲ ਕਰਦੇ ਹੋ, ਅਸੀਂ ਪਾਣੀ ਦਾ ਤੁਪਕਾ ਕਿਸੇ ਨੂੰ ਪੀਣ ਨੂੰ ਵੀ ਨਹੀਂ ਦੇਣਾ। ਦੂਜੇ ਪਾਸੇ ਅੱਜ ਪਤਾ ਲੱਗ ਗਿਆ ਨਾ ਵੀ ਇਹ ਡਰਾਮਾ ਹੈ, ਇਹ ਖੁੱਲ ਗਿਆ ਨਾ। ਅੱਜ ਇਹ ਸਾਰੇ ਕਿੱਥੋਂ ਲਿਆਂਦੇ? ਉੱਥੋਂ ਡਰਾਮਾ ਕਰਨ ਤਾਂ ਯਾਦ ਆਉਂਦਾ ਏ, ਪਰ ਅੱਜ ਆ ਕਿਹੜੀ ਸੂਬੇ ਦੇ ਆ, ਇਹ ਕਿਹੜੇ ਪੰਜਾਬੀ ਨੇ, ਇਹ ਕਿਹੜੀਆਂ ਕੁਰਬਾਨੀਆਂ ਪੰਜਾਬ ਖਾਤਰ ਜਿਨ੍ਹਾਂ ਨੂੰ ਚੇਅਰਮੈਨ ਬਣਾਇਆ। ਪਰ ਮੈਂ ਭਗਵੰਤ ਮਾਨ ਸਿੰਘ ਚਾਹੇ ਚੰਡੀਗੜ੍ਹ ਵਾਲੀ ਕੋਠੀ, ਚਾਹੇ ਜਿੱਦਣ ਲੁਧਿਆਣੇ ਆਏਗਾ, ਜਿੰਨਾ ਚਿਰ ਇਹਨਾਂ ਨੂੰ ਵਾਪਸ ਨਹੀਂ ਲਓਗੇ ਇਹ ਵਿਰੋਧ ਤੁਹਾਡਾ ਜਾਰੀ ਰਹੂ। ਜਿੱਥੇ ਮਰਜ਼ੀ ਪੁਲਿਸ ਲਾ ਲਈ, ਜਿੱਥੇ ਮਰਜ਼ੀ ਸਿਕਿਉਰਿਟੀ ਲਾ ਲਈ, ਉਹ ਵੀ ਪੰਜਾਬੀ ਨੇ, ਪੁਲਿਸ ਵਾਲੇ ਰੋਕਣ ਵਾਲੇ ਵੀ ਪੰਜਾਬੀ ਨੇ, ਪਰ ਤੈਨੂੰ ਇਹ ਵਾਪਸ ਸੀਐਮ ਸਾਹਿਬ ਲੈਣੀਆਂ ਦੇਣੀਆਂ ਪੈਣਗੀਆਂ, ਜਿਹੜਾ ਪੰਜਾਬ ਦੇ ਨੂਣ ਛਿੜਕਦੇ ਛਿੜਕਿਆ ਜ਼ਖਮਾਂ ਤੇ। ਜਿੰਨਾ ਚਿਰ ਤੂੰ ਚੇਅਰਮੈਨੀਆਂ ਇਹਨਾਂ ਦੀਆਂ ਨਾ ਹਟਾਈਆਂ ਤਾਂ ਆਪਣਾ ਹਿਸਾਬ ਲਾ ਲਈ। ਫਿਰ ਐਵੇਂ ਨਾ ਵਿੱਚ ਲੁਕਿਓ, ਕਦੇ ਪਿਛਲੇ ਗੇਟ ਚੋਂ ਜਾਂ ਪਰਲੇ ਗੇਟ ਚੋਂ ਭੱਜਣ ਦੀ ਕੋਸ਼ਿਸ਼ ਨਾ ਕਰਿਓ, ਆ ਕੇ ਮੂਹਰੇ ਜਵਾਬ ਦਿਓ। ਮੈਂ ਜਦੋਂ ਜਵਾਬ ਪੁੱਛਣ ਆਉਂਗਾ ਵੀ ਇਹ ਦੱਸੋ, ਜਾਂ ਉਦੋਂ ਪਹਿਲਾਂ ਜਵਾਬ ਦੇ ਦਿਓ ਵੀ ਮੈਂ ਪੰਜਾਬ ਦੇ ਭਾਈ ਪਿੱਠ 'ਚ ਛੁਰਾ ਮਾਰ ਕੇ ਇਹਨਾਂ ਨੂੰ ਲਾਇਆ ਹੈ। ਤੀਜੀ ਗੱਲ, ਲੁਧਿਆਣੇ ਦੀ ਜੇ ਜ਼ਮੀਨ ਵੱਲ, ਜੇ ਸਾਡੇ ਲੁਧਿਆਣੇ ਦੇ ਲੋਕਾਂ ਦੀ ਜ਼ਮੀਨ ਵੱਲ ਜੇ ਬੁਰੀ ਨਜ਼ਰ ਆ ਤੇਰੇ ਠੱਗਾਂ ਨੇ ਲਾਈ ਆ ਜਾਂ ਦੇਖ ਲੇ, ਉਹਦਾ ਡਟ ਕੇ ਵਿਰੋਧ ਕਰਾਂਗੇ। ਜਿੰਨਾ ਕੁਛ ਕਰ ਹੋਊਗਾ ਉਹ ਕਰਾਂਗੇ, ਪਰ ਕਿਸੇ ਕਿਸਾਨ ਦੀ ਇੱਕ ਇੰਚ ਵੀ ਜ਼ਮੀਨ ਆ ਤੇਰੇ ਦਿੱਲੀ ਵਾਲਿਆਂ ਨੂੰ ਲੁੱਟਣ ਨਹੀਂ ਦੇਣੀ। ਇਸ ਕਰਕੇ ਆਪਣੀ ਤਿਆਰੀ ਕਰ ਲਾ। ਹੈ ਤਾਂ ਤੂੰ ਬਾਟੀ ਭਲਵਾਨ, ਤੂੰ ਦਾਰਾ ਸਿੰਘ ਨਹੀਂ ਗਾ, ਤੂੰ ਬਾਟੀ ਭਲਵਾਨ ਆ, ਤੂੰ ਤੇਲ ਲਾ ਕੇ ਨਿਕਲ ਜਾਣਾ ਏ ਪਤਲੀ ਗਲੀ ਚੋਂ, ਇਹ ਵੀ ਮੈਂ ਜਾਣਦਾ ਚੰਗੀ ਤਰ੍ਹਾਂ ਤੈਨੂੰ। ਪਰ ਕੋਈ ਗੱਲ ਨਹੀਂ, ਪੰਜਾਬੀ ਉਹ ਹਰ ਜਗ੍ਹਾ ਡਟ ਕੇ ਜਿਵੇਂ ਕਿਸਾਨ ਵਿਰੋਧ ਕਰ ਰਹੇ ਆ, ਤੁਸੀਂ ਵੀ ਹੁਣ ਕੋਈ ਟਾਈਮ ਨਹੀਂ ਰਹਿ ਗਿਆ, ਕੱਖ ਨਹੀਂ ਹੱਥ ਰਹਿ ਗਏ, ਕੱਖ ਨਹੀਂ ਹੱਥ, ਸਭ ਸਰਕਾਰ ਦੇ ਅਫਸਰ ਇਹ ਤੋਂ ਅੱਖਾਂ ਫੇਰ ਗਏ, ਇਹਦੇ ਕਹਿਣ ਤੇ ਕੋਈ ਨਹੀਂ ਮੰਨਦਾ।
ਡਟ ਕੇ ਜਿੱਥੇ ਵੀ ਇਹ ਜਾਂਦਾ, ਇਹਦਾ ਡਟ ਕੇ ਵਿਰੋਧ ਕਰੋ। ਜੇ ਕੋਈ ਧੱਕਾਸ਼ਾਹੀ ਕਰਦਾ ਹੁੰਦੀ ਆ, ਅਸੀਂ ਆਪ ਤੁਹਾਡੇ ਨਾਲ ਆ ਕੇ ਖੜਾਂਗੇ। ਪਰ ਹੁਣ ਇਹ ਬਰਦਾਸ਼ਤ ਨਹੀਂ ਹੁੰਦਾ ਵੀ ਇਹ ਦਿੱਲੀ ਵਾਲੇ ਚਮਚਿਆਂ ਦੇ ਵੀ ਅੱਗੇ ਚਮਚਿਆਂ ਨੂੰ ਇਹ ਸਾਡੀਆਂ ਚੇਅਰਮੈਨੀਆਂ ਦੇ ਦੇ, ਉਹ ਸਾਡੇ ਸੈਕਟਰੀਏਟਾਂ 'ਚ ਬੈਠਣਗੇ, ਸਾਡੀਆਂ ਸਰਕਾਰੀ ਗੱਡੀਆਂ, ਸਾਡੇ ਦਫ਼ਤਰ ਤੇ ਸਾਡੇ ਜਿਹੜੇ ਮੁਲਾਜ਼ਮ ਜਿਨ੍ਹਾਂ ਨੂੰ ਰੋਜ਼ ਨੌਕਰੀ ਦਿੰਦਾ, ਜਿਹੜੇ ਡਰਾਮੇ ਕਰਦਾ, ਉਹ ਸਾਰੇ ਤੇਰੇ ਦਿੱਲੀ ਵਾਲਿਆਂ ਦੇ ਮੂਹਰੇ ਕੰਮ ਕਰਨਗੇ। ਚੇਅਰਮੈਨ ਉਹ ਬਿਠਾਏ ਆ ਉੱਤੇ। ਇਹ ਬਰਦਾਸ਼ਤ ਨਹੀਂ, ਇਹ ਬਰਦਾਸ਼ਤ ਨਹੀਂ ਭਗਵੰਤ ਮਾਨ ਸਾਹਿਬ। ਇਹ ਝੰਡਾ ਸਿੰਘ ਬਦਮ ਇਹ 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 ਬਿਲਕੁਲ ਸਾਨੂੰ ਇਹ ਬਰਦਾਸ਼ਤ ਨਹੀਂ।